Welcome back to my channel. ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਗੁੱਡੀ ਕੱਟ ਸਲਵਾਰ ਦੀ ਕਟਿੰਗ ਤੇ ਸਟਿਚਿੰਗ ਦਾ ਜਿਹੜਾ ਮੈਥਡ ਹੈ ਉਹ ਦੱਸਾਂਗੇ। ਸੋ ਸਭ ਤੋਂ ਪਹਿਲਾਂ ਅਸੀਂ ਜਿਹੜਾ ਫੈਬਰਿਕ ਆ ਉਹਨੂੰ ਡਬਲ ਫੋਲਡ ਕਰਕੇ ਇਸ ਤਰ੍ਹਾਂ ਰੱਖ ਲਵਾਂਗੇ ਤੇ ਹੁਣ ਅਸੀਂ ਲਗਾਵਾਂਗੇ ਮੂਰੀ ਦਾ ਨਿਸ਼ਾਨ। ਇਹ ਅਸੀਂ ਬੰਦ ਸਾਈਡ ਤੋਂ ਲਗਾਉਣਾ। ਮੇਰੀ ਮੂਰੀ ਹੈ ਜਿਹੜੀ ਤਿਆਰ 7 ਇੰਚ ਆ, ਸੋ ਮੈਂ 8 ਇੰਚ ਤੇ ਇਹ ਨਿਸ਼ਾਨ ਆ ਜਿਹੜਾ ਲਗਾ ਰਹੀ ਹਾਂ। ਸੋ ਮੂਰੀ ਦੇ ਨਿਸ਼ਾਨ ਤੋਂ ਉੱਪਰ ਅਸੀਂ ਨਿਸ਼ਾਨ ਲਗਾਵਾਂਗੇ ਲੈਂਥ ਦਾ। ਸੋ ਮੇਰੀ ਜਿਹੜੀ ਤਿਆਰ ਲੈਂਥ ਹੈ ਸਲਵਾਰ ਦੀ ਉਹ ਹੈਗੀ 36। ਸੋ ਮੈਂ ਇਹ 35 ਤੇ ਜਿਹੜਾ ਨਿਸ਼ਾਨ ਆ ਉਹ ਲਗਾ ਰਹੀ ਹਾਂ, ਕਿਉਂਕਿ 1.5 ਇੰਚ ਦੀ ਅਸੀਂ ਜਿਹੜੀ ਆ ਬੈਲਟ ਆ ਉਹ ਅਟੈਚ ਕਰਾਂਗੇ। ਸੇਮ ਇੰਨਾ ਹੀ ਅਸੀਂ ਇਸ ਸਾਈਡ ਵੀ ਨਿਸ਼ਾਨ ਆ ਜਿਹੜਾ ਲਗਾ ਲਵਾਂਗੇ। ਹੁਣ ਅਸੀਂ ਨਿਸ਼ਾਨ ਆ ਜਿਹੜਾ ਲਗਾਵਾਂਗੇ ਉਹ ਕਰੋਚ ਲੈਂਥ ਦਾ। ਮੈਂ ਇਹ 13.5 ਇੰਚ ਤੇ ਲਗਾ ਰਹੀ ਹਾਂ ਤੇ ਇਹ ਅਸੀਂ 2.5 ਇੰਚ ਤੇ ਲਗਾਵਾਂਗੇ। 2.5 ਇੰਚ ਤੇ ਹੀ ਅਸੀਂ ਉੱਪਰ ਆ ਜਿਹੜਾ ਉਹ ਨਿਸ਼ਾਨ ਲਗਾਵਾਂਗੇ। ਫਿਰ ਅਸੀਂ ਦੋਨਾਂ ਨਿਸ਼ਾਨਾਂ ਨੂੰ ਮਿਲਾ ਲਵਾਂਗੇ। ਇਸ ਤਰ੍ਹਾਂ ਅਸੀਂ ਇੱਕ ਜਿਹੜੀ ਸ਼ੇਪ ਆ ਉਹ ਦੇਵਾਂਗੇ। ਹੁਣ ਅਸੀਂ ਸ਼ੇਪ ਪੱਟੀ ਦੀ ਹੈਲਪ ਦੇ ਨਾਲ ਮੂਰੀ ਦੇ ਨਿਸ਼ਾਨ ਤੇ ਜਿਹੜੀ ਕਰੋਚ ਦਾ ਨਿਸ਼ਾਨ ਆ ਉਹਨੂੰ ਮਿਲਾ ਲਵਾਂਗੇ। ਸੋ ਜੇਕਰ ਤੁਸੀਂ ਸਲਵਾਰ ਨੂੰ ਸਟ੍ਰੇਟ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਉੱਪਰ ਤੋਂ 1 ਇੰਚ ਇਸ ਤਰ੍ਹਾਂ ਨੀਚੇ ਨੂੰ ਜਿਹੜਾ ਇੱਕ ਨਿਸ਼ਾਨ ਆ ਉਹ ਲਗਾ ਸਕਦੇ ਹੋ। ਸੋ ਹੁਣ ਅਸੀਂ ਕਰਾਂਗੇ ਕਟਿੰਗ। ਇਹ ਮੈਂ ਨੀਚੇ ਨੂੰ ਇਸ ਤਰ੍ਹਾਂ ਜਿਹੜਾ ਨਿਸ਼ਾਨ ਆ ਤਾਂ ਲਗਾਇਆ ਕਿਉਂਕਿ ਮੈਂ ਮੂਰੀ ਲਈ ਜਿਹੜਾ ਐਕਸਟਰਾ ਫੈਬਰਿਕ ਆ ਉਹ ਨਹੀਂ ਲੈ ਰਹੀ। ਮੈਂ ਇਸੇ ਫੈਬਰਿਕ ਦੇ ਉੱਪਰ ਜਿਹੜੀ ਮੂਰੀ ਆ ਉਹ ਤਿਆਰ ਕਰਾਂਗੀ। ਸੋ ਅਸੀਂ ਇੱਕ ਸਾਈਡ ਆ ਜਿਹੜੀ ਸਲਵਾਰ ਦੀ ਉਹ ਕੱਟ ਕਰ ਲਈਏ। ਸੋ ਹੁਣ ਅਸੀਂ ਫੈਬਰਿਕ ਆ ਜਿਹੜਾ ਉਹਨੂੰ ਫਿਰ ਡਬਲ ਫੋਲਡ ਕਰਕੇ ਰੱਖ ਲਵਾਂਗੇ ਤੇ ਜੋ ਅਸੀਂ ਇੱਕ ਸਾਈਡ ਕੱਟ ਕਰੀ ਸੀ ਉਹਨੂੰ ਅਸੀਂ ਸੈੱਟ ਕਰਕੇ ਫੈਬਰਿਕ ਦੇ ਉੱਪਰ ਰੱਖ ਲਵਾਂਗੇ। ਸੋ ਸੇਮ ਇਹੀ ਸਾਈਜ਼ ਦਾ ਅਸੀਂ ਦੂਸਰਾ ਜਿਹੜੀ ਸਾਈਡ ਆ ਉਹ ਵੀ ਕੱਟ ਕਰ ਲਵਾਂਗੇ।
ਮੈਂ ਸਿਰਫ ਬਿਗਨਰਸ ਲਈ ਜਿਹੜਾ ਨਿਸ਼ਾਨ ਆ ਲਗਾ ਰਹੀ ਹਾਂ, ਤੁਸੀਂ ਚਾਹੋ ਤਾਂ ਬਿਨਾਂ ਨਿਸ਼ਾਨ ਲਗਾਏ ਵੀ ਇਹਨੂੰ ਇਸੇ ਤਰ੍ਹਾਂ ਕੱਟ ਸਕਦੇ ਹੋ। ਸੋ ਹੁਣ ਅਸੀਂ ਇਹਦੀ ਵੀ ਕਟਿੰਗ ਆ ਜਿਹੜੀ ਉਹ ਕਰ ਲਵਾਂਗੇ। ਗੁੱਡੀ ਕੱਟ ਸਲਵਾਰ ਦੇ ਲਈ ਜਿਹੜੀਆਂ ਮੈਜਰਮੈਂਟਸ ਨੇ ਉਹਨਾਂ ਬਾਰੇ ਪਤਾ ਹੋਣਾ ਬਹੁਤ ਜ਼ਰੂਰੀ ਆ। ਸੋ ਵੀਡੀਓ ਨੂੰ ਸਕਿਪ ਨਾ ਕਰਨਾ, ਸਾਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤਾਂ ਜੋ ਅਸੀਂ ਇੱਕ ਪਰਫੈਕਟ ਜਿਹੜੀ ਗੁੱਡੀ ਕੱਟ ਸਲਵਾਰ ਆ ਉਹ ਬਣਾ ਸਕੀਏ। ਸੋ ਕਟਿੰਗ ਆ ਜਿਹੜੀ ਹੁਣ ਅਸੀਂ ਕਰ ਲਈ ਆ। ਸਭ ਤੋਂ ਜ਼ਰੂਰੀ ਗੱਲ, ਹੁਣ ਅਸੀਂ ਦੋਨੋਂ ਜਿਹੜੇ ਕਰੋਚ ਏਰੀਏ ਨੇ ਉਹਨਾਂ ਨੂੰ ਮਿਲਾ ਕੇ ਜੋ ਸਾਡੀ ਪਿਛਲੀ ਸਾਈਡ ਆ ਉਹਦੇ 'ਤੇ ਅਸੀਂ 1.5 ਇੰਚ ਦਾ ਜਿਹੜੀ ਕਾਟ ਆ ਉਹ ਅਸੀਂ ਪਾਵਾਂਗੇ। ਇਹ ਅਸੀਂ ਅਗਲੇ ਪੱਲੇ 'ਤੇ ਪਾਉਣੀ ਹੈ ਜਿਹੜੀ ਕਾਟ ਆ, ਪਿਛਲਾ 1.5 ਇੰਚ ਅਸੀਂ ਜ਼ਿਆਦਾ ਰੱਖਾਂਗੇ ਪੱਲਾ ਮੂਹਰਲੇ ਦੇ ਨਾਲੋਂ। ਸੋ ਦੋਨਾਂ ਦੇ ਜਿਹੜੇ ਕਰੋਚ ਏਰੀਏ ਨੇ ਉਹਨਾਂ ਨੂੰ ਅਸੀਂ ਸਿਲਾਈ ਲਗਾ ਕੇ ਅਟੈਚ ਕਰ ਲਵਾਂਗੇ ਤੇ ਇੱਥੇ ਅਸੀਂ ਕੱਟ ਨੇ ਜਿਹੜੇ ਉਹ ਲਗਾ ਦੇਣੇ ਨੇ। ਸੋ ਹੁਣ ਸਭ ਤੋਂ ਜ਼ਰੂਰੀ ਇਹ ਨਿਸ਼ਾਨ ਨੇ ਜਿਨ੍ਹਾਂ ਦੇ ਅਕੋਰਡਿੰਗ ਅਸੀਂ ਜਿਹੜੇ ਆ ਵਲ ਪਾਵਾਂਗੇ। ਸੋ ਸਭ ਤੋਂ ਪਹਿਲਾਂ ਅਸੀਂ ਕਰੋਚ ਏਰੀਏ ਤੋਂ ਦੋਨੋਂ ਸਾਈਡ 4-4 ਇੰਚ ਦੇ ਜਿਹੜੇ ਨਿਸ਼ਾਨ ਨੇ ਉਹ ਲਗਾ ਲੈਣੇ ਨੇ। ਸੋ ਇਸ ਤੋਂ ਬਾਅਦ ਅਸੀਂ ਜਿਹੜੇ ਨਿਸ਼ਾਨ ਲਗਾਵਾਂਗੇ ਉਹ 3-3 ਇੰਚ ਦੇ ਹੋਣਗੇ। ਤਿੰਨ ਨਿਸ਼ਾਨ ਆ ਜਿਹੜੇ ਅਸੀਂ ਉਹ ਲਗਾ ਲਵਾਂਗੇ। ਜੇਕਰ ਤੁਹਾਡਾ ਹਿੱਪ ਸਾਈਜ਼ ਜ਼ਿਆਦਾ ਤਾਂ ਤੁਸੀਂ ਇਹ ਨਿਸ਼ਾਨ 2-2 ਇੰਚ 'ਤੇ ਵੀ ਲਗਾ ਸਕਦੇ ਹੋ। ਸੋ ਹੁਣ ਅਸੀਂ ਇਹ ਜਿਹੜਾ ਨਿਸ਼ਾਨ ਆ 4 ਇੰਚ 'ਤੇ ਲਿਆ ਔਰ ਇਹ ਵਾਲੇ ਜਿਹੜੇ ਨਿਸ਼ਾਨ ਨੇ ਉਹ ਅਸੀਂ 3-3 ਇੰਚ ਦੇ ਫਰਕ ਨਾਲ ਨੇ ਜਿਹੜੇ ਲਏ ਨੇ। ਸੋ ਹੁਣ ਅਸੀਂ 4 ਇੰਚ ਵਾਲੇ ਨਿਸ਼ਾਨ ਆ ਜਿਹੜਾ ਉਹਨੂੰ ਛੱਡ ਦੇਵਾਂਗੇ। ਸੋ ਜਿਹੜੇ 3-3 ਇੰਚ ਵਾਲੇ ਨਿਸ਼ਾਨ ਨੇ ਉਹਨਾਂ ਨੂੰ ਅਸੀਂ ਇਸ ਤਰ੍ਹਾਂ ਮਿਲਾ ਲਵਾਂਗੇ। ਤੇ ਚੌਥਾ ਜਿਹੜਾ ਹੋਏਗਾ ਉਹ ਸਾਡਾ ਜਿੱਥੇ ਅਸੀਂ ਟੱਕ ਲਗਾਇਆ ਸੀ ਉਹ ਵਾਲਾ ਨਿਸ਼ਾਨ ਆ। ਇਹਨਾਂ ਚਾਰਾਂ ਨਿਸ਼ਾਨਾਂ ਨੂੰ ਅਸੀਂ ਇਸ ਤਰ੍ਹਾਂ ਫੈਬਰਿਕ ਨੂੰ ਮਿਲਾ ਲੈਣਾ।
ਤੇ ਫਿਰ ਅਸੀਂ ਇਹਨਾਂ ਨੂੰ ਇੱਥੇ ਅਟੈਚ ਕਰ ਲਵਾਂਗੇ। ਕਿਵੇਂ ਅਟੈਚ ਕਰਨਾ ਤੁਹਾਨੂੰ ਅਸੀਂ ਜਦੋਂ ਸਿਲਾਈ ਕਰਾਂਗੇ ਉਹਦੇ ਵਿੱਚ ਦੱਸਾਂਗੇ। ਸੋ ਇਸੇ ਤਰ੍ਹਾਂ ਸੇਮ ਹੀ ਅਸੀਂ ਹੁਣ ਦੂਸਰੀ ਸਾਈਡ ਆ ਜਿਹੜਾ ਉਸ ਸਾਈਡ ਵੀ ਕਰ ਲੈਣਾ। 4 ਇੰਚ ਵਾਲਾ ਨਿਸ਼ਾਨ ਛੱਡ ਦੇਣਾ ਅਸੀਂ। ਜੋ 3-3 ਇੰਚ ਤੇ ਅਸੀਂ ਨਿਸ਼ਾਨ ਲਗਾਏ ਨੇ, ਉਹਨਾਂ ਤਿੰਨਾਂ ਨਿਸ਼ਾਨਾਂ ਨੂੰ ਅਸੀਂ ਪਹਿਲਾਂ ਇਸ ਤਰ੍ਹਾਂ ਮਿਲਾ ਲੈਣਾ ਤੇ ਜਿੱਥੇ ਅਸੀਂ ਟੱਕ ਲਗਾਇਆ ਸੀ ਉਹ ਫੈਬਰਿਕ ਨੂੰ ਵੀ ਅਸੀਂ ਇਹਦੇ ਨਾਲ ਮਿਲਾ ਲਵਾਂਗੇ। ਸੋ ਇਹਨਾਂ ਨੂੰ ਅਸੀਂ ਸਿਲਾਈ ਕਿਸ ਤਰ੍ਹਾਂ ਲਗਾਉਣੀ ਹੈ, ਜੋ ਅਸੀਂ ਚਾਰੇ ਨਿਸ਼ਾਨ ਸੀ ਉਹਨਾਂ ਨੂੰ ਅਸੀਂ ਇਸ ਤਰ੍ਹਾਂ 3 ਇੰਚ ਦੀ ਜਿਹੜੀ ਸਿਲਾਈ ਆ ਉਹ ਲਗਾ ਲੈਣੀ ਆ ਤੇ ਉਹਨੂੰ ਅਸੀਂ ਪੱਕਾ ਕਰ ਲੈਣਾ ਇਸ ਤਰ੍ਹਾਂ। ਸੋ ਹੁਣ ਅਸੀਂ ਇਹ ਨਿਸ਼ਾਨ ਨੇ ਜਿਹੜੇ ਇਹਨਾਂ ਨੂੰ ਅਸੀਂ 4 ਇੰਚ ਵਾਲੇ ਨਿਸ਼ਾਨ ਦੇ ਉੱਪਰ ਫਿਕਸ ਕਰਾਂਗੇ ਇਸ ਤਰ੍ਹਾਂ ਰੱਖ ਕੇ, ਜਿੱਦਾਂ ਅਸੀਂ ਸਲਵਾਰ ਦੇ ਵਿੱਚ ਬਲ ਪਾਉਂਦੇ ਹਾਂ ਨਾਰਮਲ ਸਲਵਾਰ ਦੇ ਵਿੱਚ ਸੇਮ ਉਸੇ ਤਰ੍ਹਾਂ, ਬਟ ਇਹਦੇ ਵਿੱਚ ਅਸੀਂ ਜਿਹੜੇ ਬਲ ਨੇ ਉਹ ਸਾਰੇ ਇਕੱਠੇ ਕਰ ਲੈਂਦੇ ਹਾਂ। ਸੋ ਹੁਣ ਇਹਨਾਂ ਨੂੰ ਅਸੀਂ 4 ਇੰਚ ਵਾਲੇ ਨਿਸ਼ਾਨ ਦੇ ਉੱਪਰ ਇਸ ਤਰ੍ਹਾਂ ਰੱਖਾਂਗੇ ਤੇ ਇੱਥੇ ਇੱਕ ਸਿਲਾਈ ਆ ਜਿਹੜੀ ਉਹ ਲਗਾ ਲਵਾਂਗੇ। ਤੇ ਸੇਮ ਐਜ਼ ਹੀ ਅਸੀਂ ਦੂਸਰੀ ਸਾਈਡ ਕਰਾਂਗੇ। 3-3 ਇੰਚ ਵਾਲੇ ਜਿਹੜੇ ਨਿਸ਼ਾਨ ਨੇ ਉਹਨਾਂ 'ਤੇ ਅਸੀਂ ਇੱਕ ਲੰਬੀ ਸਿਲਾਈ ਆ ਜਿਹੜੀ ਉਹ ਲਗਾ ਲੈਣੀ ਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਜੋ 4 ਇੰਚ ਵਾਲਾ ਨਿਸ਼ਾਨ ਆ ਉਹਦੇ ਉੱਪਰ ਅਸੀਂ ਅਟੈਚ ਕਰ ਦੇਣਾ। ਸੋ ਬਲ ਪਾਉਣ ਤੋਂ ਬਾਅਦ ਹੁਣ ਅਸੀਂ ਬੈਲਟ ਆ ਜਿਹੜੀ ਉਹ ਲਗਾਵਾਂਗੇ। ਸੋ ਇਹ 22 ਇੰਚ ਆ, ਕਿਉਂਕਿ ਮੇਰਾ ਹਿੱਪ ਸਾਈਜ਼ 20 ਆ, ਸੋ ਅਸੀਂ 2 ਇੰਚ ਆ ਜਿਹੜਾ ਉਹ ਐਕਸਟਰਾ ਲਵਾਂਗੇ। ਸੋ ਮੈਂ 23 ਇੰਚ ਜਿਹੜੀ ਬੈਲਟ ਆ ਉਹ ਕੱਟ ਕਰ ਲਈ ਆ, ਕਿਉਂਕਿ ਅੱਧਾ ਅੱਧਾ ਇੰਚ ਆ ਜਿਹੜਾ ਉਹ ਸਿਲਾਈ ਵਿੱਚ ਆ ਜਾਏਗਾ। ਸੋ ਬੈਲਟ ਦੀ ਜਿਹੜੀ ਲੰਬਾਈ ਸੀ ਉਹ 23 ਇੰਚ ਸੀ ਤੇ ਜੋ ਚੌੜਾਈ ਸੀ ਉਹ 4 ਇੰਚ ਸੀ। ਸੋ ਹੁਣ ਇਹ 3.5 ਇੰਚ ਰਹਿ ਗਈ ਆ। ਹੁਣ ਅਸੀਂ ਇਹਦੇ 'ਤੇ ਬੁਕਰਮ ਤੇ ਇਲਾਸਟਿਕ ਆ ਜਿਹੜੀ ਉਹ ਜੜਾਂਗੇ। ਸੋ ਜਿਹੜੀ ਬੁਕਰਮ ਆ ਉਹ ਮੈਂ 19 ਇੰਚ ਲਈ ਆ। ਬੁਕਰਮ ਜਿਹੜੀ ਅਸੀਂ ਲੈਣੀ ਆ ਉਹ ਅਸੀਂ ਵੇਸਟ ਸਾਈਜ਼ ਦੇ ਅਕੋਰਡਿੰਗ ਲੈਣੀ ਆ। ਮੇਰਾ ਵੇਸਟ ਸਾਈਜ਼ ਜਿਹੜਾ ਹੈਗਾ ਉਹ 17, 17 ਦੇ ਵਿੱਚ ਅਸੀਂ 2 ਪਲੱਸ ਕਰ ਲਵਾਂਗੇ ਤਾਂ ਇਹ 19 ਹੋ ਜਾਏਗਾ। ਸੋ ਜਿਹੜੀ ਇਲਾਸਟਿਕ ਆ ਉਹ ਵੀ ਅਸੀਂ ਵੇਸਟ ਸਾਈਜ਼ ਦੇ ਅਕੋਰਡਿੰਗ ਲੈਣੀ ਆ। ਵੇਸਟ ਸਾਈਜ਼ ਹੈਗਾ 17 ਤੇ ਇਹਦੇ ਵਿੱਚੋਂ ਅਸੀਂ 4 ਮਾਈਨਸ ਕਰ ਦੇਣਾ, ਸੋ ਇਹ ਰਹਿ ਜਾਏਗੀ 13 ਇੰਚ। ਸੋ ਇਲਾਸਟਿਕ ਅਸੀਂ ਇਸ ਤਰ੍ਹਾਂ ਲੈਣੀ ਆ।
ਸੋ ਹੁਣ ਫਰੰਟ ਜਿਹੜੀ ਸਾਈਡ ਆ ਉਹਦੇ 'ਤੇ ਅਸੀਂ ਬੁਕਰਮ ਆ ਜਿਹੜੀ ਉਹਨੂੰ ਆਇਰਨ ਦੀ ਹੈਲਪ ਦੇ ਨਾਲ ਜਿਹੜਾ ਪੇਸਟ ਕਰ ਲੈਣਾ ਸੀ। ਸੋ ਸਭ ਤੋਂ ਪਹਿਲਾਂ ਅਸੀਂ ਜਿਹੜੀ ਬੁਕਰਮ ਆ ਉਹਦਾ ਹਾਫ ਕਰ ਲੈਣਾ ਇਸ ਤਰ੍ਹਾਂ। ਸੋ ਹੁਣ ਜਿੱਥੇ ਕਰੋਚ ਏਰੀਏ ਨੂੰ ਅਸੀਂ ਜੜਿਆ ਸੀ ਉਹ ਵਾਲੀ ਸਿਲਾਈ ਆ ਉਹਦੇ 'ਤੇ ਅਸੀਂ ਬਿਲਕੁਲ ਰੱਖ ਕੇ ਇਸ ਤਰ੍ਹਾਂ ਸਿਲਾਈ ਦੇ ਨਾਲ ਨਾਲ ਅਸੀਂ ਉਹਨੂੰ ਜਿਹੜਾ ਪੇਸਟ ਕਰ ਲਵਾਂਗੇ। ਧਿਆਨ ਰਹੇ ਜਿਹੜੀ ਬੁਕਰਮ ਆ ਉਹ ਬਿਲਕੁਲ ਸਿਲਾਈ ਦੇ ਨਾਲ ਨਾਲ ਪੇਸਟ ਹੋਣੀ ਚਾਹੀਦੀ ਆ। ਸੋ ਬੁਕਰਮ ਅਸੀਂ ਜਿਹੜੀ ਆ ਪੇਸਟ ਕਰ ਲਈ ਆ। ਸੋ ਹੁਣ ਅਸੀਂ ਇਲਾਸਟਿਕ ਤੁਹਾਨੂੰ ਦੱਸਾਂਗੇ ਕਿਵੇਂ ਪੇਸਟ ਕਰਨੀ ਆ। ਸੋ ਇਸ ਸਾਈਡ ਇਲਾਸਟਿਕ ਨੂੰ ਅਸੀਂ ਇਸ ਤਰ੍ਹਾਂ ਰੱਖਾਂਗੇ ਤੇ ਇੱਥੇ ਸਿਲਾਈ ਆ ਜਿਹੜੀ ਲਗਾ ਲਵਾਂਗੇ। ਸੇਮ ਐਜ਼ ਹੀ ਅਸੀਂ ਦੂਸਰੀ ਸਾਈਡ ਕਰਾਂਗੇ, ਇੱਥੇ ਸਿਲਾਈ ਆ ਜਿਹੜੀ ਲਗਾ ਲੈਣੀ ਆ। ਇਸ ਤਰ੍ਹਾਂ ਅਸੀਂ ਬੁਕਰਮ ਨੂੰ ਤੇ ਜਿਹੜੀ ਇਲਾਸਟਿਕ ਆ ਉਹਨੂੰ ਅਟੈਚ ਕਰ ਲਵਾਂਗੇ। ਇਹ ਸਲਵਾਰ ਆ ਜਿਹੜੀ ਬਣਾਉਣੀ ਬਹੁਤ ਹੀ ਆਸਾਨ ਆ ਔਰ ਬਹੁਤ ਹੀ ਜ਼ਿਆਦਾ ਸਟ੍ਰੇਟ ਆ ਜਿਹੜੀ ਇਹ ਬਣਦੀ ਆ। ਸੋ ਹੁਣ ਅਸੀਂ ਜੋ ਐਕਸਟਰਾ ਫੈਬਰਿਕ ਸੀਗਾ ਆਪਣਾ ਉਹਨੂੰ ਫੋਲਡ ਕਰ ਲਵਾਂਗੇ ਇਸ ਤਰ੍ਹਾਂ। ਪਹਿਲਾਂ ਅਸੀਂ ਜਿਹੜੀ ਬੁਕਰਮ ਆ ਉਹਦੇ ਉੱਪਰ ਸਿਲਾਈ ਲਗਾਵਾਂਗੇ। ਇਸ ਤਰ੍ਹਾਂ ਅਸੀਂ ਜੋ ਵੀ ਫੈਬਰਿਕ ਆ ਉਹਨੂੰ ਵਿੱਚ ਲੈ ਲਵਾਂਗੇ। ਧਿਆਨ ਰਹੇ ਜਦੋਂ ਅਸੀਂ ਇਲਾਸਟਿਕ ਵਾਲੀ ਸਾਈਡ ਆ ਜਿਹੜੀ ਸਿਲਾਈ ਲਗਾਉਣੀ ਆ ਤਾਂ ਸਿਲਾਈ ਬਿਲਕੁਲ ਵੀ ਇਲਾਸਟਿਕ ਦੇ ਉੱਪਰ ਨਹੀਂ ਲੱਗਣੀ ਚਾਹੀਦੀ। ਸੋ ਹੁਣ ਅਸੀਂ ਇਲਾਸਟਿਕ ਦੇ ਸੈਂਟਰ ਦੇ ਵਿੱਚ ਇੱਕ ਜਿਹੜੀ ਸਿਲਾਈ ਆ ਉਹ ਲਗਾ ਲਵਾਂਗੇ। ਇਸ ਤਰ੍ਹਾਂ ਅਸੀਂ ਇਹ ਸਿਲਾਈ ਆ ਜਿਹੜੀ ਉਹ ਖਿੱਚ ਕੇ ਲਗਾਉਣੀ ਆ। ਸੋ ਜਿਹੜੀ ਬੈਲਟ ਆ ਉਹ ਆਪਣੀ ਤਿਆਰ ਆ, ਸਲਵਾਰ ਵੀ ਰੈਡੀ ਆ। ਸੋ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਜ਼ਰੂਰ ਦੱਸਣਾ। Thank you so much.